ਮੁੱਖ ਮੰਤਰੀ ਭਗਵੰਤ ਮਾਨ ਆਪਣਾ ਅਹੁਦਾ ਛੱਡ ਕੇ ਬੀਜੇਪੀ ਦਾ ਪੱਲਾ ਫੜ ਸਕਦਾ ਹੈ ਮੋਦੀ ਨਾਲ ਹੱਥ ਮਿਲਾ ਸਕਦਾ ਹੈ ਤੇ ਉੱਥੇ ਹੀ ਪੰਜਾਬ ਦਾ ਮੁੱਖ ਮੰਤਰੀ ਕੁਲਤਾਰ ਸੰਧਵਾ ਹੋ ਸਕਦਾ ਹੈ ਇਹ ਬਿਆਨ ਵਿਕਰਮ ਮਜੀਠੀਆ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਪਲਟਵਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਕੀਤਾ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਕੇਜਰੀਵਾਲ ਨੂੰ ED ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਗ੍ਰਿਫਤਾਰੀ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਆਪ ਹੀ ਨਹੀਂ ਚਾਹੁੰਦਾ ਕਿ ਕੇਜਰੀਵਾਲ ਬਾਹਰ ਆਵੇ ਤੇ ਉਹਨਾਂ ਨੇ ਕਿਹਾ ਕਿ ਜੇਕਰ ਆਮ ਆਦਮੀ ਪਾਰਟੀ ਦੀ ਬੇਸ਼ੱਕ ਜਿੱਤ ਹੋ ਜਾਂਦੀ ਹੈ ਜੇ 4 ਜੂਨ ਨੂੰ ਜਿਹੜਾ ਕਿ ਰਿਜ਼ਲਟ ਆ ਉਸ ਦੇ ਵਿੱਚ ਸਿਆਸਤ ਦੇ ਵਿੱਚ ਨਵਾਂ ਬੋਰਡ ਵੀ ਆ ਸਕਦਾ ਹੈ ਤੇ ਉਹਨਾਂ ਨੇ ਕਿਹਾ ਕਿ ਜੇ 4 ਜੂਨ ਨੂੰ ਆਮ ਆਦਮੀ ਪਾਰਟੀ ਹਾਰੇਗੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਬੀਜੇਪੀ ਦਾ ਪੱਲਾ ਫੜੇਗਾ ਤੇ ਵੱਡਾ ਖੁਲਾਸਾ ਜਿਹੜਾ ਕਿ ਵਿਕਰਮ ਮੱਝੇਠਿਆ ਦੇ ਵੱਲੋਂ ਕੀਤਾ ਗਿਆ ਹੈ ਅਤੇ ਉਹਨਾਂ ਨੇ ਸਿੱਧਾ ਜਿਹੜਾ ਚੈਲੰਜ ਫਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੇ ਦਿੱਤਾ ਹੈ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਵਿਕਰਮ ਮੱਝੇਠਿਆ ਦਾ ਹੋਰ ਕੀ ਕਹਿਣਾ ਹੈ ਜੇ ਤਾਂ ਦੁੱਖ ਹੀ ਸਾਂਝਾ ਕਰ ਸਕਦਾ ਜੀ देखो ਇੱਕ ਲੀਗਲ ਪ੍ਰਕਿਰਿਆ ਹੁੰਦੀ ਹੈ ਭਗਵੰਤ ਮਾਨ ਹੋਰੀ ਆਪ ਨਹੀਂ ਚਾਹੁੰਦੇ ਕੇਜਰੀਵਾਲ ਸਾਹਿਬ ਬਾਹਰ ਹੋ ਔਰ ਇਹ ਸਪਸ਼ਟ ਮੈਂ ਪਹਿਲੇ ਦਿਨ ਤੋਂ ਕਹਿੰਦਾ ਕਿ ਭਗਵੰਤ ਮਾਨ ਭਾਜਪਾ ਦਾ ਟਾਊਟ ਆ ਭਾਜਪਾ ਨਾਲ ਰਲ ਕੇ ਖੇਡਦਾ ਔਰ ਪੰਜਾਬ 'ਚ ਵੀ ਪਾਰਟੀ ਦੋ ਫਾੜ ਹੋਊਗੀ ਆ ਪਾਰਲੀਮੈਂਟ ਦੀ ਇਲੈਕਸ਼ਨ ਬਾਅਦ ਜੇ ਪਾ ਆਪ ਬਚ ਗਈ ਤੇ ਕੁਲਤਾਰ ਸਿੰਘ ਸੰਧਵਾ ਨਵੇਂ ਮੁੱਖ ਮੰਤਰੀ ਹੋਣਗੇ ਜੇ ਆਪ ਨਾ ਬਚੀ ਤੇ ਜਿਵੇਂ ਰੋਂਗਾ ਲੰਗੂ ਜਿਹੜਾ 25 ਕਰੋੜ ਦਾ ਜਿਹੜਾ ਦਾਵਾ ਕਰਦਾ ਹੈ ਕਿ ਮੈਨੂੰ ਅੱਜ ਜਿਹੜਾ ਸ਼ਿਕਾਇਤ ਕਰਤਾ ਸੀ ਅੱਜ ਕਿੱਧਰ ਗਿਆ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਕੀਤੀ ਸੀ ਉਹ ਸ਼ਿਕਾਇਤ ਕਰਤਾ ਹੀ ਉੱਡ ਗਿਆ ਅੱਜ ਉਹ ਜਹਾਲ ਭਗਵੰਤ ਮਾਨ ਦਾ ਹੁਣ ਇਸ ਲਈ ਕੀ ਇਹ ਚਾਹੁੰਦੇ ਆ ਕਿ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਆਉਣ ਭਗਵੰਤ ਮਾਨ ਹੁਰੀ ਨਹੀਂ ਚਾਹਉਂ ਔਰ ਮੈਂ ਦੂਜੀ ਗੱਲ ਇਸ ਲਈ ਵੀ ਕਹਿਣਾ ਆ ਹੁਣੇ ਆ ਸ਼ਾਮ ਗਏ ਆ ਭਗਵੰਤ ਮਾਨ ਜੀ ਠੀਕ ਹੈ ਜੀ ਦਿਬੜੂਗੜ ਦਾ ਕੀ ਆਏ ਹੁੰਦੇ ਭਾਜਪਾ ਨਾਲ ਰਲ ਕੇ ਤੁਸੀਂ ਦਿਬੜੂਗੜ ਜੇਲ੍ਹ ਬਣਾਈ ਐਨਐਸਏ ਲਵਾਈ ਉਹਦੇ 'ਚ ਵਾਅਦਾ ਕੀਤਾ ਸਟੇਟ ਤੇ ਸੈਂਟਰ ਦੀ ਸਲਾਹ ਤੋਂ ਬਾਅਦ ਤਾਂ ਜੇਲ੍ਹ ਬਣ ਹੀ ਨਹੀਂ ਸਕਦੀ ਸੀ ਦਿਬੜੂਗੜ ਵਾਲੀ ਤੁਸੀਂ ਕਿਉਂ ਨਾਲ ਛਡਾ ਕੇ ਆਏ ਸੋ ਭਾਜਪਾ ਨਾਲ ਫਿਕਸਡ ਮੈਚ ਚਾਹੇ ਉਹ ਪ੍ਰੀਤਪਾਲ ਦੇ ਮਸਲੇ 'ਚ ਸੀ ਜਿਹੜਾ ਕਿਸਾਨ ਸੀ ਚਾਹੇ ਸ਼ੁਭ ਕਰਨ ਦੇ ਮਸਲੇ 'ਚ ਸੀ ਚਾਹੇ ਹੋਰ ਮਸਲਿਆਂ 'ਚ ਚਾਹੇ ਉਹ ਜਿਹੜੀਆਂ ਜੀਸੀਬੀ ਮਸ਼ੀਨਾਂ ਜਾ ਰਹੀਆਂ ਸੀਗੀਆਂ ਖਨੌਰੀ ਤੇ ਕੈਂਪੂ ਬਾਰਡਰ ਤੇ ਉਹ ਨਾਲ ਹੀ ਰੋਕਣ ਦੀ ਗੱਲ ਸੀ ਇਹ ਬੜੀ ਚਿਰ ਦਾ ਹੀ ਫਿਕਸਡ ਮੈਚ ਚੱਲ ਰਿਹਾ ਔਰ ਇਹ ਫਿਕਸਡ ਮੈਚ ਹੌਲੀ ਹੌਲੀ ਲੋਕਾਂ ਦੇ ਸਾਹਮਣੇ ਆ ਰਿਹਾ ਸਰ ਪਵਨ ਕੁਬਾ ਟੀਨੂ ਨੂੰ ਆ ਨਾ ਮਮੀ ਪਾਟੀ ਦਾ ਹੱਥ ਫੜਾ ਮੈਂ ਉਹਨੂੰ ਕਿਵੇਂ ਵੇਚਦੇ ਇਹ ਨਾ ਸੀਜ਼ਨ ਹੈ ਜੀ ਜਿਹੜਾ ਇਲੈਕਸ਼ਨ ਸੀਜ਼ਨ ਹੁੰਦਾ ਨਾ ਜੀ ਕਮਜ਼ੋਰ ਵਿਕਟਾਂ ਡਿੱਗਦੀਆਂ ਹੁੰਦੀਆਂ ਨੇ ਵਿਚਾਰ ਧਾਰਕ ਲੋਕ ਖਲੋਤੇ ਹੁੰਦੇ ਇਹ ਤਾਂ ਫਿਰ ਮੈਂ ਪੁੱਛੂੰਗਾ ਰਿੰਕੂ ਨੂੰ ਕੀ ਹੋਇਆ ਜੀ ਉਨਵਾਪ ਦੀ ਪੋਲਿਟਿਕਸ ਹੈ ਜੀ ਉਹਨਾਂ ਨੂੰ ਮੁਬਾਰਕ ਕਮਜ਼ੋਰੀ ਹੈ ਲੋਕ ਨਹੀਂ ਪਸੰਦ ਕਰਦੇ ਜੀ ਪੋਲਿਟਿਕਸ ਮੈਂ ਤਾਂ ਇੰਨੀ ਗੱਲ ਜਾਣਦਾ ਕੋਈ ਆਪ ਦੇ ਸਟੈਂਡ ਤੇ ਰਵੇ ਸਪਸ਼ਟ ਰਵੇ ਚਾਹੇ ਉਹ ਅਰੰਗਲ ਸੀ ਚਾਹੇ ਰਿੰਕੂ ਸੀ ਚਾਹੇ ਸਾਡੇ ਸਤਿਕਾਰਯੋਗ ਮੇਰੇ ਤਾਂ ਬੜੇ ਅਜ਼ੀਜ਼ ਰਹੇ ਆ ਤੀਨੂ ਜੀ ਮੈਂ ਨੀ ਆਸ ਰੱਖਦਾ ਸੀ ਉਹਨਾਂ ਕੋਲ ਉਹ ਬੜਾ ਅਫਸੋਸ ਹੋਇਆ ਕਿ ਐਡਾ ਕਮਜ਼ੋਰੀ ਦੇਖਣ ਨੂੰ ਮਿਲੀ ਹੋਰ ਵੀ ਬੜੇ ਵੱਡੇ ਵੱਡੇ ਚਿਹਰੇ ਐ ਇੱਥੇ ਜਾਖੜ ਸਾਹਿਬ ਵੀ ਨੇ ਤੇ ਤਾਂ ਬਹੁਤ ਛੋਟੀ ਜੀ ਗੱਲ ਹੈ ਜੋ ਕੁਝ ਹੋ ਰਿਹਾ ਜੀ ਜੇਤ ਤੇ ਜਾ ਕੇ ਆਇਆ ਭਗਵੰਤ ਮਾਨ ਅਜ ਮਨੂ ਲਾਗਤ ਕੀਤੇ ਤੇ ਅਰਵਿੰਦ ਕੇਜਰੀ ਵਾਲੇ ਮਲਕਾ ਉਹ ਤਾਂ ਜੀ ਦਿਖਾ ਬਾਈ ਹੈ ਕਿੰਨੇ ਦਿਨ ਬਾਅਦ ਗਿਆ ਮੈਂ ਤੈਨੂੰ ਮੇਰੀ ਗੱਲ ਹੈ ਤੂੰ ਅੱਜ ਹੀ ਨਹੀਂ ਮੰਨਦੇ ਹੋ ਹੌਲੀ ਦੇਣੀ ਮੰਨੂਗਾ ਤੂੰ ਮੈਂ ਦੋ ਗੱਲਾਂ ਤੁਹਾਨੂੰ ਕਹਤੀਆਂ ਜੇ ਆਪ ਰਹਿ ਗਈ ਤੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੋਊ 4 ਜੂਨ ਤੋਂ ਬਾਅਦ ਕਲਤਾਰ ਸੋ ਸੰਤ ਬਾਉ ਮੈਂ ਸ਼ਰੇਆ ਮਨੋ ਲੈ ਕੇ ਗਈ ਨਾ ਔਰ ਦੂਜੀ ਗੱਲ ਭਗਵੰਤ ਮਾਨ ਕਦੇ ਵੀ ਨਹੀਂ ਚਾਹੁੰਦਾ ਕੀ ਅਰਵਿੰਦ ਕੇਜਰੀ ਆਲੂਰੀ ਬਾਹਰ ਹੋ बिकॉज ਇਹ ਇੱਕ ਨਾਮਿਨੇਟਿਡ ਤੇ ਕੰਟਰੋਲਡ ਚੀਫ ਮਿਨਿਸਟਰ ਆਫ ਭਾਜਪਾ ਸਾਰੇ ਕੰਮ ਤਾਂ ਉਹਨਾਂ ਰਣ ਕੇ ਕਰਦੇ ਇਟਲੀਨ ਮੇਰੀ ਚਲਾਉਣੀ ਤਾਂ ਹੈ